ਕੇ ਜੀਵਨ ਫਤਿਹ ਕਰਨਾ ਹੈ। ਬਾਬਾ ਫਤਿਹ ਸਿੰਘ ਤੋਂ ਪ੍ਰੇਰਨਾ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਸੋ ਮਾਤਾ ਗੁਜਰੀ ਦੀ ਪ੍ਰੇਰਨਾ, ਸੋ ਦਸਤਾਰ ਸਜਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।
ਉਤਾਰ ਦੋ।
ਨਹੀਂ, ਨਹੀਂ, ਇਹਦੇ ਉੱਤੇ ਬੰਨ੍ਹ ਦੇ, ਦੇਖ।
ਸਤਿ ਸ੍ਰੀ ਅਕਾਲ। ਹਾਂਜੀ, ਹਾਂਜੀ, ਲਾਏ।
ਹੁਣ ਦੇਖੋ, ਹੋਰ ਜ਼ਿਆਦਾ ਅੱਛੇ ਆਏ ਜੀ, ਕਿਉਂਕਿ ਸ਼ੇਪ ਆਈ ਨਾ ਪੂਰੀ। ਉਹਦੇ ਨਾਲ ਸ਼ੇਪ ਨਹੀਂ ਆਈ।
ਸ਼ਾਲ ਨਾਲ ਨਹੀਂ ਨਾ ਮੋਟਾ, ਮੋਟਾ ਸ਼ਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਸੋ ਅੱਜ ਮਹਾਨ ਉਹਨਾਂ ਦੀ ਸ਼ਹੀਦੀ ਨੂੰ ਯਾਦ ਨੂੰ ਸਮਰਪਿਤ ਬੱਚੀ ਹਰਵਿੰਦ ਕੌਰ ਜੀ ਨੇ ਦਸਤਾਰ ਸਜਾਈ ਗਈ ਹੈ, ਸਤਿਗੁਰੂ ਦੀ ਬਖਸ਼ਿਸ਼ ਹੋਈ ਹੈ। ਸੋ ਇੱਕ ਭਾਵਨਾ, ਸਿੰਘਾ ਤੂੰ ਦਸਤਾਰ ਸਜਾ ਲੈ, ਸਿੰਘਾ ਤੂੰ ਦਸਤਾਰ ਸਜਾ ਲੈ।
ਸਿੰਘਾ ਤੂੰ ਦਸਤਾਰ ਸਜਾ ਲੈ। ਵਰਦੀ ਪੰਜ ਕਕਾਰੀ ਪਾ ਲੈ, ਵਰਦੀ ਪੰਜ ਕਕਾਰੀ ਪਾ ਲੈ।
ਵਰਦੀ ਪੰਜ ਕਕਾਰੀ ਪਾ ਲੈ, ਵਰਦੀ ਪੰਜ ਕਕਾਰੀ ਪਾ ਲੈ।
ਕੇਸਾਂ ਦੀ ਨਾ ਕਰੀਂ ਬੇਅਦਬੀ, ਕੇਸਾਂ ਦੀ ਨਾ ਕਰੀਂ ਬੇਅਦਬੀ।
ਕੇਸਾਂ ਦੀ ਨਾ ਕਰੀਂ ਬੇਅਦਬੀ, ਕੇਸਾਂ ਦੀ ਨਾ ਕਰੀਂ ਬੇਅਦਬੀ।
ਮਨ ਵਿੱਚ ਹੁਣ ਤੂੰ ਮਤਾ ਪਕਾ ਲੈ, ਮਨ ਵਿੱਚ ਹੁਣ ਤੂੰ ਮਤਾ ਪਕਾ ਲੈ।
ਮਨ ਵਿੱਚ ਹੁਣ ਤੂੰ ਮਤਾ ਪਕਾ ਲੈ, ਮਨ ਵਿੱਚ ਹੁਣ ਤੂੰ ਮਤਾ ਪਕਾ ਲੈ।
ਬਾਪੂ ਤੇਰਾ ਕਲਗੀਧਰ ਹੈ, ਬਾਪੂ ਤੇਰਾ ਕਲਗੀਧਰ ਹੈ।
ਬਾਪੂ ਤੇਰਾ ਕਲਗੀਧਰ ਹੈ, ਬਾਪੂ ਤੇਰਾ ਕਲਗੀਧਰ ਹੈ।
ਬਾਪੂ ਵਰਗੀ ਸ਼ਕਲ ਬਣਾ ਲੈ, ਬਾਪੂ ਵਰਗੀ ਸ਼ਕਲ ਬਣਾ ਲੈ। ਸਿੰਘਾ ਤੂੰ ਦਸਤਾਰ ਸਜਾ ਲੈ, ਵਰਦੀ ਪੰਜ ਕਕਾਰੀ ਪਾ ਲੈ। ਸੋ ਸਤਿਗੁਰ ਦੀ ਬਖਸ਼ਿਸ਼ ਹੋਈ ਹੈ, ਵੱਡੀ ਬਖਸ਼ਿਸ਼ ਹੋਈ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਇਹ ਸਤਿਗੁਰ ਦੀ ਨਜ਼ਰ ਹੋਈ, ਬਖਸ਼ਿਸ਼ ਹੋਈ ਹੈ। ਦਿੱਲੀ ਤੋਂ ਆ ਕੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਸੋਹਣੀ ਦਸਤਾਰ ਸਜਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਦੇ ਮਾਤਾ ਜੀ ਹਰਲੀਨ ਕੌਰ ਜੀ, ਉਹ ਵੀ ਜੈਕਾਰਾ ਬੁਲੰਦ ਕਰਨਗੇ। ਇੱਧਰ ਆ ਜਾਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਾਦੀ ਜੀ, ਦਾਦੀ ਜੀ, ਆਪ ਜੀ ਦਾ ਨਾਮ, ਦਾਦੀ ਦਾ ਨਾਮ ਜੀ? ਨਾਮ ਤੁਹਾਡਾ? ਸੁਰਿੰਦਰ ਕੌਰ ਜੀ, ਖੁਸ਼ੀ ਮਨਾਓ ਜੀ, ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੱਡੇ ਸਾਕੇ, ਇਤਨਾ ਵੱਡਾ ਸਾਕਾ ਵਰਤਾਇਆ ਹੈ। ਸੋ ਸਤਿਗੁਰ ਦੀਆਂ ਬਖਸ਼ਿਸ਼ਾਂ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਸਤਿਗੁਰ ਦੀ ਬਖਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਵਡਭਾਗੀ ਹੈ ਇਹ ਮਹਾਨ ਸੰਸਥਾ।
ਗਿੱਲੀ ਹੋਏ ਨਾ, ਥੋੜੇ ਉੱਧਰ ਉੱਪਰ ਹੋ ਜਾ।
ਸਿੱਖ ਯੂਨਾਈਟਿਡ ਸਿੱਖਸ, ਜੋ ਬੜੀ ਵੱਡੀ ਸੇਵਾ। ਆਓ ਕਰੀਏ ਆਪਣੀ ਸੰਭਾਲ, ਆਪਣੇ ਵਿਰਸੇ ਸੰਭਾਲ ਕਰੀਏ। ਸੋ ਜੁੜੀਏ। ਸਿੱਖ ਪੰਥ ਹੈ ਸਭ ਤੋਂ ਪਿਆਰਾ, ਬੜਾ ਹੀ ਪਿਆਰਾ ਇਹ ਖਾਲਸਾ ਪੰਥ, ਨਿਆਰਾ ਖਾਲਸਾ ਹੈ। ਸਤਿਗੁਰ ਦੀਆਂ ਬਖਸ਼ਿਸ਼ਾਂ ਜੀ, ਵੱਡੀ ਸੇਵਾ ਯੂਨਾਈਟਿਡ ਸਿੱਖਸ ਵੱਲੋਂ ਵੀ ਇਹ ਸੇਵਾ ਨਿਭਾਈ ਜਾ ਰਹੀ ਹੈ। ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰਣ ਕੀਤਾ ਜਾ ਰਿਹਾ ਹੈ, ਕੇਸ ਕਤਲ ਨਹੀਂ ਕਰਨੇ, ਸੋਹਣੀਆਂ ਦਸਤਾਰਾਂ ਸਜਾ ਕੇ ਸਤਿਗੁਰ ਦੀਆਂ ਖੁਸ਼ੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਬਹੁਤ ਬਹੁਤ।